ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਮਰਦਾਨਾ ਜੀ, ਔਰ ਭਾਈ ਮਰਦਾਨਾ ਜੀ ਦਾ ਮਨਪਸੰਦ ਸਾਜ਼ ਸੀ ਰਬਾਬ। ਔਰ ਗੀਤ ਸੰਗੀਤ ਦੇ ਖੇਤਰ ਵਿੱਚ ਜੁੜੇ ਹੋਏ ਜਿਸ ਵਿਅਕਤੀ ਦਾ ਨਾਮ ਰਬਾਬ ਹੋਵੇ, ਉਸ ਦੀ ਬੁਲੰਦੀਆਂ ਨੂੰ ਛੂਹਣ ਦੀ ਜੋ ਕਾਮਯਾਬੀ ਉਸ ਨੂੰ ਕੋਈ ਨਹੀਂ ਹਟਾ ਸਕਦਾ। ਤੇ ਪੁਆਇੰਟ ਨਿਊਜ਼ ਦੇ ਦਫ਼ਤਰ ਦੇ ਵਿੱਚ, ਸਟੂਡੀਓ ਦੇ ਵਿੱਚ ਜੋ ਸ਼ਖਸੀਅਤ ਪਹੁੰਚੀ ਹੈ, ਉਹਨਾਂ ਦਾ ਨਾਮ ਵੀ Rabab Dhillon ਹੀ ਹੈ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਖੇਤਰ ਵਿੱਚ ਕਿਵੇਂ ਆਏ ਹੈ ਔਰ ਅੱਗੇ ਉਹਨਾਂ ਦੇ ਫਿਊਚਰ ਪਲਾਨਿੰਗ ਕੀ ਹੈ। ਰਬਾਬ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਬਾਬ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੀ ਫੈਮਿਲੀ ਦੇ ਬਾਰੇ ਔਰ ਆਪਣੀ ਸਟੱਡੀ ਦੇ ਬਾਰੇ ਦੱਸੋ।
ਮੈਂ ਜੀ ਸਟੱਡੀ ਕਰੀ ਹੈ ਮੇਰੇ ਪਿੰਡ ਤੋਂ ਹੀ, ਸ਼ਾਹਪੁਰ ਤੋਂ, ਅਤੇ ਏਟਥ ਤੱਕ ਉੱਥੇ ਸੀਗੇ। ਉਸ ਤੋਂ ਬਾਅਦ ਗਿਆ ਮੈਂ ਸਲਾਣੇ, ਪਲੱਸ ਟੂ ਉੱਥੋਂ ਕਰੀ ਜੀ। ਅਤੇ ਮੇਰੇ ਫੈਮਿਲੀ, ਮੇਰੇ ਨਾਨਾ ਜੀ ਤਬਲਾ ਪਲੇਅਰ ਸੀਗੇ, ਮੇਰੇ ਮਾਮਾ ਜੀ ਵੀ ਤਬਲਾ ਪਲੇਅਰ ਸੀ ਅਤੇ ਮੇਰੇ ਮੰਮ ਮਦਰ ਬਹੁਤ ਅੱਛਾ ਗਾਉਂਦੇ ਆ। ਮੇਰੀ ਫੈਮਿਲੀ ਦੇ ਵਿੱਚ ਸਾਰਿਆਂ ਦੀ ਮੈਨੂੰ ਬਹੁਤ ਸਪੋਰਟ ਰਹੀ ਹੈ ਅਤੇ ਮੇਰੀ ਫੈਮਿਲੀ ਅਤੇ ਮੇਰੇ ਦਾਦਕਾ ਪਰਿਵਾਰ, ਮੇਰਾ ਨਾਨਕਾ ਪਰਿਵਾਰ, ਸਾਰੇ ਅਸੀਂ ਹਾਂਜੀ ਸੰਗੀਤ 'ਚ ਹੀ ਹੈ।
ਜੀ ਗੀਤ ਸੰਗੀਤ ਦੀ ਫੈਮਿਲੀ ਨਾਲ ਤੁਸੀਂ ਜੁੜੇ ਹੋਏ ਸੀ ਔਰ ਆਪਣੇ ਮਤਲਬ ਕਿ ਜੋ ਇਸੇ ਖੇਤਰ ਵਿੱਚ ਆਉਣ ਵਾਸਤੇ ਤੁਸੀਂ ਸੋਚਿਆ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ।
ਮੈਂ ਛੋਟਾ ਹੁੰਦਾ ਬਚਪਨ ਤੋਂ ਹੀ ਜਿਨ੍ਹਾਂ ਤੋਂ ਇੰਸਪਾਇਰ ਹੋਇਆ ਜੀ, ਫਿਰੋਜ਼ ਖਾਨ ਜੀ ਸੀ ਅਤੇ ਉਹਨਾਂ ਦੇ ਮੈਂ ਲਾਈਵ ਕਨਸੈਪਟ ਦੇਖਣੇ, ਟੀ ਵੀ ਚੈਨਲਾਂ 'ਤੇ ਦੇਖਣਾ ਉਹਨਾਂ ਨੂੰ, ਅਤੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਇੱਦਾਂ ਬੈਠ ਗਿਆ, ਜਜ਼ਬਾ ਉੱਠ ਗਿਆ ਕਿ ਮੈਂ ਵੀ ਇਸ ਪਲੈਟਫਾਰਮ 'ਤੇ ਪਹੁੰਚਣਾ ਹੀ ਪਹੁੰਚਣਾ। ਅਤੇ ਜੋ ਵੀ ਮੈਂ ਅੱਜ ਹੈਗਾ ਹਾਂ, ਮੇਰਾ ਫਸਟ ਡੈਬਿਊ Song ਆ, ਮੈਂ ਜੋ ਵੀ ਅੱਜ ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ ਹੀ ਇੱਥੇ ਤੱਕ ਪਹੁੰਚਿਆ ਜੀ।
ਠੀਕ ਹੈ ਜੀ।
ਹਾਂਜੀ।
ਔਰ ਭਾਜੀ, ਆਪਣੇ ਬਾਰੇ ਜਾਣਕਾਰੀ ਦਿਓ, ਕੀ ਨਾਮ ਹੈ ਸਰ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੰਤ ਸਿੰਘ ਢੀਂਡਸਾ ਜੀ। ਇਹ Song ਮੇਰਾ ਲਿਖਿਆ ਜੀ, ਮੈਂ ਪਿੰਡ ਬੀੜ ਭਵਾਸੀ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਹੈ ਜੀ। ਅਤੇ ਇਹ Song ਬਹੁਤ ਹੀ ਇੱਕ ਅਸੀਂ ਆਪਣੀ ਸਾਡੀ ਟੀਮ ਦੀ ਮਿਹਨਤ ਆ ਵਿੱਚ ਸਾਡੇ ਬ੍ਰਦਰ ਜੋਤ ਰਹਿਲ ਦੀ ਬਹੁਤ ਇਸ ਗਾਣੇ ਨੂੰ ਮੇਰੇ ਨਾਲ ਹੈਲਪ ਕਰਨ ਦੀ ਬਹੁਤ ਇਹਦੇ ਵਿੱਚ ਮਿਹਨਤ ਕਰੀ ਆ ਉਹਨਾਂ ਨੇ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਰੇ ਜਾਣੇ ਇਸ ਗੀਤ ਨੂੰ ਬਹੁਤ ਪਿਆਰ ਦੇਣ ਅਤੇ ਅਸੀਂ ਦਰਸ਼ਕਾਂ ਲਈ ਹੋਰ ਵੀ ਵਧੀਆ ਗੀਤ ਲੈ ਕੇ ਆਵਾਂਗੇ ਗਾਹਾਂ ਤੋਂ ਗਾਹਾਂ। ਅਤੇ ਸਾਡੀ ਟੀਮ ਦੀ ਇਹੀ ਲੋਕਾਂ ਦੇ ਵਿੱਚ ਕਿ ਵਧੀਆ ਸੰਗੀਤ ਆਵੇ, ਵਧੀਆ ਗੀਤ ਆਉਣ, ਤਾਂ ਕਿ ਲੋਕਾਂ ਨੂੰ ਇਸ 'ਤੇ ਪਤਾ ਲੱਗੇ ਕਿ।
ਔਰ Rabab Dhillon ਜੀ, ਤੁਸੀਂ ਇਹ ਦੱਸੋ ਜੀ ਕਿ ਜਦੋਂ ਤੁਸੀਂ ਇਹ ਗੀਤ ਕਰ ਰਹੇ ਸੀ ਜੀ, ਠੀਕ ਹੈ ਜੀ, ਔਰ ਕਿਸ ਤਰ੍ਹਾਂ ਇਹ ਗੀਤ ਕਰਨ ਦਾ ਖਿਆਲ ਤੁਹਾਡੇ ਮਨ ਦੇ ਵਿੱਚ ਆਇਆ?
ਹਾਂਜੀ।
For You ਤੁਸੀਂ ਆਪਣੇ ਇਸ ਗੀਤ ਦਾ ਟਾਈਟਲ ਰੱਖਿਆ ਗਿਆ ਜੀ, ਇਸ ਬਾਰੇ ਜਾਣਕਾਰੀ ਦਿਓ ਜੀ।
ਅਸੀਂ ਟਾਈਟਲ ਰੱਖਿਆ ਜੀ For You, ਕਿਉਂਕਿ ਤੁਹਾਨੂੰ ਪਤਾ ਹੈ ਵੀ ਕੱਲ੍ਹ ਤੋਂ ਸੈਵਨ ਫੈਬ ਤੋਂ ਵੈਲੈਂਟਾਈਨ ਡੇ ਦੇ ਡੇਜ਼ ਹੈ ਜੋ ਵੀਕ ਹੈ ਉਹ ਸਟਾਰਟ ਹੋ ਰਹੀ ਹੈ। ਅਸੀਂ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸੋਚਿਆ ਕਿ ਵੀ ਹਾਂ, ਇਹ ਗਾਣਾ ਕਰਨਾ ਚਾਹੀਦਾ ਸਾ ਸੈਵਨ ਫੈਬ ਨੂੰ, ਅਤੇ ਬਾਈ ਨੇ ਲਿਖਿਆ ਅਤੇ ਮੈਂ ਗਾਇਆ ਜੀ। ਬਾਈ ਜਵੰਤ ਢੀਂਡਸਾ ਬਾਈ ਨੇ ਲਿਖਿਆ ਹੋਇਆ, ਆਰ ਡੀ ਬਾਈ ਦਾ ਮਿਊਜ਼ਿਕ ਹੋਇਆ ਹੋਇਆ ਜੀ। ਅਤੇ ਜਿਸ ਨੇ ਵੀਡੀਓ ਬਣਾਈ ਹੈ ਮੇਰਾ ਵੀਰ ਗੁਰੀ ਧੀਮਾਨ, ਲਿਰਿਕਲ ਵੀਡੀਓ ਬਣਾਈ ਹੈ ਜਿਹਨੇ ਜੀ। ਅਤੇ ਰਾਈਫਲ ਮੀਡੀਆ ਢੀਂਡਸਾ ਪ੍ਰੈਜ਼ੈਂਟਸ ਤੋਂ ਆ ਰਿਹਾ ਜੀ ਇਹ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਊਗਾ ਗਾਣਾ। ਇਹ ਗਾਣਾ ਕੋਈ ਇੱਦਾਂ ਨਹੀਂ ਹੈ, ਕੋਈ ਅਡਲਟ ਸ਼ਬਦ ਸ਼ਬਦਾਵਲੀ ਨਹੀਂ ਇਸ ਦੇ ਵਿੱਚ ਯੂਜ਼ ਹੋਈ ਵੀ। ਤੁਸੀਂ ਆਪਣੀ ਫੈਮਿਲੀ ਦੇ ਵਿੱਚ, ਆਪਣੀ ਧੀ ਦੇ ਵਿੱਚ, ਆਪਣੇ ਪੁੱਤ ਦੇ ਨਾਲ ਬੈਠ ਕੇ, ਆਪਣੀ ਧੀ ਦੇ ਨਾਲ ਬੈਠ ਕੇ, ਆਪਣੀ ਵਾਈਫ ਦੇ ਨਾਲ ਬੈਠ ਕੇ ਤੁਸੀਂ ਇਹ ਗਾਣਾ ਸੁਣ ਸਕਦੇ ਹੋ। ਕੋਈ ਇੱਦਾਂ ਦਾ ਕੋਈ ਸ਼ਬਦ ਨਹੀਂ ਹੈਗਾ ਕਿ ਤੁਹਾਨੂੰ ਇਸ ਗਾਣੇ ਦੇ ਪ੍ਰਤੀ, ਇਸ ਗਾਣੇ ਨੂੰ ਸੁਣ ਸੁਣ ਕੇ ਤੁਹਾਨੂੰ ਆਪਣੇ ਆਪ 'ਤੇ ਹੋਵੇ ਕਿ ਯਾਰ ਇਹ ਗਾਣਾ ਨਹੀਂ ਚੱਲਣਾ ਚਾਹੀਦਾ ਸੀਗਾ ਫੈਮਿਲੀ ਦੇ ਵਿੱਚ ਬੈਠ ਕੇ।
ਠੀਕ ਹੈ ਜੀ।
ਇੱਦਾਂ ਦਾ ਕੁਛ ਨਹੀਂ ਹੈ ਇਸ ਗਾਣੇ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਹਾਂਜੀ, ਅੱਜ ਆਪਾਂ ਜਦੋਂ ਕੋਈ ਗੀਤ ਲਿਖਦੇ ਹਾਂ ਜੀ ਤਾਂ ਸਾਡੀ ਸੋਚ ਹੁੰਦੀ ਹੈ ਕਿ ਫਲਾਣਾ ਸਿੰਗਰ ਮੇਰਾ ਗੀਤ ਗਾਵੇ, ਠੀਕ ਹੈ। ਰਬਾਬ ਜੀ ਦੇ ਨਾਲ ਤੁਹਾਡਾ ਕਿਵੇਂ ਰਾਬਤਾ ਕਾਇਮ ਹੋਇਆ?
ਇਹ ਮੇਰੇ ਫਰੈਂਡ ਬ੍ਰਦਰ ਵੀ ਆ, ਫਰੈਂਡ ਵੀ ਆ। ਅਸੀਂ ਤਿੰਨ ਚਾਰ ਸਾਲ ਤੋਂ ਇਕੱਠੇ ਹੀ ਹਾਂ। ਇਹ ਸਾਨੂੰ ਨਾਲ ਹੀ ਸਾਡੇ ਇੱਥੇ ਯਾਰ ਦੋਸਤ ਨਾਲ ਰਹਿੰਦੇ ਸੀਗੇ, ਉਹਨਾਂ ਨੇ ਹੀ ਜੋਤ ਰਹਿਲ ਜੋ ਮੇਰਾ ਖਾਸ ਮਿੱਤਰ ਬਚਪਨ ਤੋਂ ਮੇਰੇ ਨਾਲ ਰਿਹਾ, ਉਹ ਉਸਨੇ ਮੈਨੂੰ ਇਸ ਨਾਲ ਮਿਲਾਇਆ ਸੀਗਾ ਜੀ। ਅਤੇ ਉੱਥੇ ਅਸੀਂ ਬਹਿ ਕੇ ਗੱਲਾਂ ਬਾਤਾਂ ਕੀਤੀਆਂ ਅਤੇ ਫਿਰ ਅਸੀਂ ਸਾਡੇ ਦੋਹਾਂ 'ਚ ਵਧੀਆ ਬੋਂਡਿੰਗ ਬਣ ਗਈ ਅਤੇ ਅਸੀਂ ਗਾਣੇ ਬਾਰੇ ਫਿਰ ਸੋਚਿਆ ਵੀ ਇੱਕ ਟੀਮ ਬਣਾਵਾਂਗੇ ਤਾਂ ਆਪਣੀ ਕੰਪਨੀ ਖੜ੍ਹੀ ਕਰਾਂਗੇ ਅਤੇ ਆਪਣਾ ਗਾਣਾ ਕਰਾਂਗੇ।
ਠੀਕ ਹੈ ਜੀ। ਔਰ ਰਬਾਬ ਜੀ, ਇਹ ਦੱਸੋ ਜੀ ਕਿ ਜਦੋਂ ਤੁਸੀਂ ਇਹ ਗੀਤ ਕਰ ਰਹੇ ਸੀ, ਠੀਕ ਹੈ, ਔਰ ਇਸ ਤੋਂ ਪਿੱਛੇ ਤੁਸੀਂ ਕਿੰਨਾ ਕੁ ਟਾਈਮ ਮਤਲਬ ਆਪਣੇ ਰਿਆਜ਼ ਨੂੰ ਦਿੰਦੇ ਸੀ?
ਹਾਂਜੀ, ਮੈਂ ਜੀ ਘੰਟਾ ਰਿਆਜ਼ ਨੂੰ ਦਿੰਦਾ ਸੁਬਾਹ ਅਰਲੀ ਮਾਰਨਿੰਗ, ਕਿਉਂਕਿ ਗਾਇਕੀ ਹੈ ਇਹ ਟਾਈਮ ਮੰਗਦੀ ਹੈ ਜੀ। ਆਪਣਾ ਢਿੱਡ ਆ ਉਹ ਤਾਂ ਹੀ ਭਰੇਗਾ ਜਿਹਨੂੰ ਰੋਟੀ ਮਿਲੂ। ਗਾਇਕੀ ਲਈ ਤਾਂ ਰਿਆਜ਼ ਤਾਂ ਜ਼ਰੂਰੀ ਹੈ ਜੀ, ਰਿਆਜ਼ ਨਹੀਂ ਤਾਂ ਕੁਛ ਨਹੀਂ ਗਾ।
ਤੁਹਾਡਾ ਇਸ ਖੇਤਰ ਦੇ ਵਿੱਚ ਪ੍ਰੇਰਨਾ ਸਰੋਤ ਕੌਣ ਰਹੇ ਨੇ?
ਮੇਰੇ ਜੀ ਫਿਰੋਜ਼ ਖਾਨ ਜੀ, ਅਤੇ ਉਹਨਾਂ ਤੋਂ ਹੀ ਜੋ ਵੀ ਹੈ ਉਹਨਾਂ ਦੇ ਬਦੌਲਤ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਔਰ ਇਸ ਗੀਤ ਦੇ ਬਾਰੇ ਮਤਲਬ ਤੁਸੀਂ ਹੋਰ ਸਾਡੇ ਸਰੋਤਿਆਂ ਵਾਸਤੇ ਕੀ ਕਹੋਗੇ ਜੀ?
ਮੈਂ ਇਹੀ ਕਹਾਂਗਾ ਜੀ ਕਿ ਗਾਣਾ ਬਹੁਤ ਵਧੀਆ ਤੁਹਾਨੂੰ ਸੁਣ ਕੇ ਅੱਛਾ ਲੱਗੂਗਾ। ਤੁਸੀਂ ਜਿਸ ਕਿਸੇ ਨੂੰ ਵੀ ਪਿਆਰ ਕਰਦੇ ਹੋ, ਇਹ ਜ਼ਰੂਰੀ ਨਹੀਂ ਕਿ ਗਰਲਫਰੈਂਡ ਬੋਆਏਫਰੈਂਡ, ਤੁਸੀਂ ਆਪਣੀ ਵਾਈਫ ਨੂੰ, ਆਪਣੀ ਭੈਣ ਨੂੰ, ਆਪਣੀ ਧੀ ਨੂੰ ਜਾਂ ਆਪਣੇ ਭਰਾ ਨੂੰ, ਆਪਣੇ ਮਦਰ ਨੂੰ, ਆਪਣੇ ਫਾਦਰ ਨੂੰ, ਆਪਣੀ ਵਾਈਫ ਨੂੰ ਪਿਆਰ ਕਰਦੇ ਤਾਂ ਤੁਸੀਂ ਉਹਨਾਂ ਨੂੰ ਡੈਡੀਕੇਟ ਕਰ ਸਕਦੇ ਹੋ।
ਸ਼ੁਕਰੀਆ ਜੀ।
ਹਾਂਜੀ।
ਪੁਆਇੰਟ ਨਿਊਜ਼ ਦੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਸੀ ਰਬਾਬ ਜੀ, ਔਰ ਇਹਨਾਂ ਦਾ ਫਸਟ Song ਕੱਲ੍ਹ ਸੱਤ ਫਰਵਰੀ ਨੂੰ ਰਿਲੀਜ਼ ਹੋ ਰਿਹਾ ਹੈ, ਜੋ ਕਿ ਸੋਸ਼ਲ ਮੀਡੀਆ ਦੇ ਕਈ ਪਲੇਟਫਾਰਮ ਦੇ ਉੱਪਰ ਦੇਖਣ ਨੂੰ, ਸੁਣਨ ਨੂੰ ਮਿਲੇਗਾ। ਅਤੇ ਅਸੀਂ ਵੀ ਇਹ ਕਾਮਨਾ ਕਰਦੇ ਹਾਂ ਕਿ ਇਹ ਬੁਲੰਦੀਆਂ ਛੂਹਣ ਔਰ ਸੰਗੀਤ ਦੇ ਖੇਤਰ ਦੇ ਵਿੱਚ ਵੱਧ ਤੋਂ ਵੱਧ ਤਰੱਕੀਆਂ ਕਰਨ। ਪੁਆਇੰਟ ਨਿਊਜ਼ ਲਈ ਕੁਲਦੀਪ ਸਿੰਘ ਬਨੂੜ।